ਆ ਕਿਹੜਾ ਅੱਡਾ ਜੀ?
ਡੇਅਰੀ ਆ ਮੇਰੀ ਮਹਿਲ ਬੁਖਾਰੀ ਅੱਡੇ ਦੇ ਵਿੱਚ। ਅਸੀਂ ਸਵੇਰੇ ਆਣ ਕੇ ਵੇਖਿਆ ਇੱਥੇ ਵੀ ਜਦ ਦੁਕਾਨ ਖੋਲ੍ਹਣ ਲੱਗੇ, ਬਾਹਰ ਇੱਕ ਡੈੱਡ ਬੋਡੀ ਪਈ ਹੈ। ਜਾਂ ਤਾਂ ਉਹਦਾ ਐਕਸੀਡੈਂਟ ਹੋਇਆ ਤੇ ਜਾਂ ਮਤਲਬ ਕਿਸੇ ਚੀਜ਼ ਦੇ ਵਿੱਚ ਵੱਜ ਗਿਆ ਤੇ ਜਾਂ ਉਸ ਤਰ੍ਹਾਂ ਹੀ ਕੋਈ ਨਸ਼ਾ ਨੁਸ਼ਾ ਕਰਨ ਵਾਲਾ ਮਰ ਗਿਆ। ਤੇ ਇੱਕ ਸੌ ਬਾਰਾਂ ਤੇ ਵੀ ਫੋਨ ਕੀਤਾ ਸੀ ਤੇ ਨਾਲ ਸਾਡੇ ਸਰਪੰਚ ਸਾਹਿਬ ਆ, ਇਹਨਾਂ ਨੇ ਥਾਣੇ ਵੀ ਫੋਨ ਕੀਤਾ ਤੇ ਹੁਣ ਆਉਂਦੇ ਆ ਤੇ ਵੇਖੋ ਆਣ ਕੇ ਵੇਖਦੇ ਵੀ ਕਿਸ ਤਰ੍ਹਾਂ ਦਾ ਹਿਸਾਬ ਕਿਤਾਬ।
ਕੀ ਹੈਗੀ ਪਛਾਣ ਹੈਗੀ ਇਹਦੀ ਕੋਈ ਜੀ?
ਨਹੀਂ ਜੀ, ਪਛਾਣ ਕੋਈ ਨਹੀਂ ਆ। ਜਿਹੜਾ ਜਿਹੜਾ ਲੰਘਦਾ ਉਹੀ ਇਹੋ ਹੀ ਕਹਿੰਦਾ ਵੀ ਇਹ ਨਾ ਉਸ ਤਰ੍ਹਾਂ ਹੀ ਤੁਰਿਆ ਫਿਰਦਾ ਵਾ ਤੇ ਮਤਲਬ ਦਿਮਾਗੀ ਟੈਨਸ਼ਨ ਵਾਲਾ ਲੱਗਦਾ ਕੋਈ।
ਕਾਰਨ ਹੈ ਜੀ?
ਮੈਂ ਜੀ ਪਿੰਡ ਦਾ ਸਰਪੰਚ ਆ, ਪਿੰਡ ਪੰਜਗਰਾਈਂ ਨਿੱਝਰਾਂ ਦਾ, ਸੁਖਵਿੰਦਰ ਸਿੰਘ ਮੇਰਾ ਨਾਂ ਆ ਜੀ। ਤੇ ਮੈਨੂੰ ਆ ਸਵੇਰੇ ਆ ਡੇਅਰੀ ਵਾਲੇ ਭਾ- ਭਾਨੀ ਤੇ ਨੇ ਮੈਨੂੰ ਫੋਨ ਕੀਤਾ ਵੀ ਸਾਡੀ ਹੱਡੀ ਦੇ ਅੱਗੇ ਇੱਕ ਲਾਸ਼ ਪਈ ਆ ਲਵਾਰਸ। ਤੇ ਉਹ ਆਣ ਕੇ ਹੁਣ ਵੇਖਿਆ ਸੀ ਤੇ ਉਹ ਅ, ਇੱਥੇ ਆਮ ਬੰਦਾ ਇਹ ਨਾ ਤੁਰਿਆ ਫਿਰਦਾ ਹੁੰਦਾ ਸੀ ਇੱਥੇ, ਤੇ ਉਹ ਜਾਂ ਤੇ ਕਿਸੇ ਗੱਡੀ 'ਚ ਵੱਜ ਗਿਆ, ਦਿਮ- ਦਿਮਾਗੀ ਮਤਲਬ ਪਰੇਸ਼ਾਨ ਜਿਹਾ ਬੰਦਾ ਜਾਪਦਾ ਹੈ ਕੋਈ, ਤੇ ਜਾਂ ਇਹ ਪਤਾ ਨਹੀਂ ਕਿਵੇਂ ਇਹਨੂੰ ਕੋਈ ਦੌਰਾ ਦੌਰਾ ਪੈ ਗਿਆ ਤੇ ਇੱਥੇ ਅ, ਰਾਤ ਦਾ ਹੀ ਪਿਆ ਹੋਇਆ। ਤੇ ਇਹਨਾਂ ਆਣ ਕੇ ਸਵੇਰੇ ਦੁਕਾਨ ਜਦੋਂ ਖੋਲ੍ਹੀ ਆ, ਇਹਨਾਂ ਨੂੰ ਵੇਖਿਆ, ਫਿਰ ਪੁਲਿਸ ਨੂੰ ਸੂਚਿਤ ਕੀਤਾ, ਮੈਂ ਵੀ ਇੱਕ ਸੌ ਬਾਰਾਂ ਤੇ ਫੋਨ ਕੀਤਾ, ਉਹ ਵੀ ਕਹਿੰਦੇ ਅਸੀਂ ਤੁਰੇ ਆਉਂਦੇ ਆ, ਅਜੇ ਤੱਕ ਤੇ ਪਹੁੰਚੇ ਨਹੀਂ, ਵੇਖੋ ਹੁਣ ਕਦੋਂ ਪਹੁੰਚਦੇ।
ਬੋਡੀ ਮਿਲੀ ਆ ਜੀ?
ਹਾਂ ਸਰ, ਆਏ ਆ ਨੂੰ ਟੈਲੀਫੋਨ ਕੰਟਰੋਲ ਰੂਮ ਤੋਂ ਆਇਆ ਤੇ ਦੇਖਿਆ ਤੇ ਹੁਣ ਇਹ ਸ਼ਨਾਖਤ ਨਹੀਂ ਹੋਈ। ਇਹਨੂੰ ਬਹੱਤਰ ਘੰਟੇ ਵਾਸਤੇ ਇੱਥੇ ਡੈਡ ਹਾਊਸ ਆਪਾਂ ਇਹ ਨਾਲੇ ਇਹਨੂੰ ਹਸਪਤਾਲ ਕਵਰ ਕਰ ਦਾਂਗੇ ਤੇ ਉਹ ਜਿਹਦੇ ਸ਼ਨਾਖਤ ਹੋ ਗਈ ਠੀਕ ਹੈ ਜੀ, ਨਹੀਂ ਤੇ ਫਿਰ ਬਹੱਤਰ ਘੰਟੇ ਬਾਅਦ ਹੀ
ਕੋਈ ਬਰਾਮਦ ਹੋਇਆ ਜੀ ਕਿਸੇ ਤੋਂ?
ਨਹੀਂ ਜੀ, ਉਹ ਪੈਸੇ ਥੋੜੇ ਪੈਸੇ ਥੋੜੇ ਕੁ ਹੈਗੇ, ਦੋ ਢਾਈ ਸੌ ਰੁਪਈਆ।